ਹੇ।
ਨਾ ਜਾਨ ਨੂੰ ਤੇਰੇ ਨੂੰ ਕੀ ਹੋਇਆਗਾ? ਉਹੀ ਹੁੰਗਰ ਮਾਰਨ ਲੱਗ ਜਾਨੀ ਆ ਮੈਨੂੰ ਦੇਖ ਕੇ।
ਕਿਹੜਾ ਚੰਦਰੀ ਨੇ ਮਾਂਜ ਕੇ ਦੇਣਾ, ਐਸੇ ਚ ਹੀ ਪਾ ਲਾਂ ਧੋ ਕੇ ਚਾਹ।
ਨਾ ਰਹੀ ਨਾ ਰਹੀ, ਆਖਿਆ ਤਾਂ ਹੈਗਾ ਸੀ ਮੈਨੂੰ ਕੰਮ ਨਿਬੇੜ ਲੈਣ ਦੇ, ਮੈਂ ਆਪੇ ਚਾਹ ਕਰ ਦੂੰਗੀ।
ਗੁਰਸ਼ਰਨ ਨੂੰ ਹਾਕ ਮਾਰਦੇ ਆ ਜੇ ਲੱਡੂ ਦੇ।
ਮੈਂ ਤਾਂ ਆਪ ਡੈਡੀ ਤੋਂ ਮਸਾਂ ਮੰਗਾਇਆ, ਮੰਮੀ ਤੋਂ ਲੈ ਲਓ।
ਖੰਘ ਤਾਂ ਤੈਨੂੰ ਲੋਟ ਨਹੀਂ ਆਉਂਦੀ, ਲੱਡੂ ਖਾਣ ਨੂੰ ਦੱਸ ਤੈਨੂੰ ਕੀ ਹੋਇਆ? ਚੋਲਟੀ ਕਿਸੇ ਥਾਂ ਦੀ।
ਲੈ ਪੁੱਤ, ਨਹੀਂ ਖਾਂਦੇ।
ਇਹਦੇ ਚ ਨਾ ਧਰ, ਇੱਧਰ ਧਰ ਦੇ ਹੁਣ, ਹੱਥ ਜੇ ਲਾਤੇ ਹੈਗੇ। ਨੀ ਬੇਬੇ।
ਦੇਖ ਲੈ ਨੀ ਕਿਵੇਂ ਖੇਖਣ ਕਰਦੀ ਐ ਫਫੇ ਕੁੱਟਣੀ। ਬੁੜੀ ਦੀ ਤਾਂ ਇਹਨੇ ਜਾਤ ਨਹੀਂ ਪੁੱਛੀ ਹੈਗੀ।
ਭੈਣੇ ਫੁੱਲ ਤਾਂ ਹਰਿਦੁਆਰ ਪਾ ਕੇ ਆਇਆ, ਪੂਰਾ 30,000 ਰੁਪਇਆ ਲੱਗ ਗਿਆ। ਐਂ ਤਾਂ ਨੱਕ ਹੀ ਨਹੀਂ ਰਹਿਣਾ। ਨਾਲੇ ਆ ਕੀ ਕਹਿਣਗੇ ਅਮਨ ਵਰਗੀਆਂ ਵੀ ਹੁਣ ਇਹਨਾਂ ਤੋਂ ਬੁੜੀ ਦੀ ਰੋਟੀ ਵੀ ਨਹੀਂ ਹੋਈ ਚੱਜ ਦੀ।
ਹਾਏ ਹਾਏ, ਜਾਨ ਔਖੀ ਹੋਈ ਜਾਂਦੀ ਹੈ। ਇਹਦੇ ਤਾਂ ਰੱਬਾ ਚੱਕ ਹੀ ਲੈ, ਮੇਰੇ ਬਿਨਾਂ ਕਿਹੜਾ ਜੱਗ ਸੁੰਨਾ ਹੁੰਦਾ ਹੈ। ਜੇ ਮਰ ਜਗੇ ਪਰੇ ਖਹਿੜਾ ਛੁੱਟ ਜੇ। ਮੈਂ ਹੁਣ ਕਰਨਾ ਵੀ ਕੀ ਹੈ, ਕੋਈ ਸਿਆਣਦਾ ਨਹੀਂ। ਪਾਣੀ ਦੀ ਕੋਡੀ ਦੇ ਜੋ। ਹਾਏ, ਮੂੰਹ ਸੁੱਕੀ ਜਾਂਦਾ। ਜੱਸੀ, ਮੈਨੂੰ ਕੁੜੇ ਚਾਹ ਦੀ ਘੁੱਟ ਦੇ ਜਾ, ਮੇਰੀ ਜਾਨ ਬਾਹਲੀ ਔਖੀ ਹੋਈ ਜਾਂਦੀ ਐ। ਹੇ ਹੇ।
ਨਾ ਜਾਨ ਨੂੰ ਤੇਰੇ ਨੂੰ ਕੀ ਹੋਇਆਗਾ? ਉਹੀ ਹੁੰਗਰ ਮਾਰਨ ਲੱਗ ਜਾਨੀ ਐ ਮੈਨੂੰ ਦੇਖ ਕੇ। ਸੌ ਸਿਆਪੇ ਨੇ ਘਰ ਦੇ, ਤੂੰ ਤਾਂ ਕੱਲੀ ਬੇਲੀ ਮੰਜੇ ਜੋਗੀ ਆ। ਪਹਿਲਾਂ ਤਾਂ ਤੜਕੇ ਉਹ ਜਵਾਕ ਜੇ ਨੂੰ ਸਕੂਲ ਤਿਆਰ ਕਰਕੇ ਤੋਰਿਆ ਆ, ਹੁਣ ਇਹ ਆ ਜਾਊਗਾ ਕਿਧਰੋਂ, ਇਹ ਚਾਹ ਦਾ ਹੁਕਮ ਲਾ ਦੂਗਾ। ਨਾ ਕੀ ਹੋਇਆ ਤੈਨੂੰ, ਟਿੱਕੇ ਪਿਆ ਵੀ ਨਹੀਂ ਜਾਂਦਾ? ਮੈਨੂੰ ਕਹੇ ਕੋਈ ਪੈਣ ਨੂੰ, ਮੈਂ ਤਾਂ ਸਾਰਾ ਦਿਨ ਨਾ ਉੱਠਾਂ। ਆ ਤੇਰੇ ਵਰਗੀ ਤੂੰ ਤਾਂ ਟਿਕਿਆ ਵੀ ਨਹੀਂ ਜਾਂਦਾ। ਚਾਹ ਨੂੰ ਦੱਸ ਤੈਨੂੰ ਕੀ ਹੋਇਆਗਾ ਕਿ ਤੂੰ ਮੱਕੀ ਗੁੱਡਣੀ ਇੱਥੇ ਚਾਹ ਨੂੰ ਲੱਗੀ ਰਹੂਗੀ ਸਾਰਾ ਦਿਨ। ਹੁਣ ਨਾ ਮੈਨੂੰ ਬੋਲ ਜੇ ਮਾਰੀ, ਕਰ ਲੈਣ ਦੇ ਦੋ ਕੰਮ ਜਿਹੜੇ ਹੈਗੇ ਨੇ। ਆ ਗੋਡੇ ਗੋਡੇ ਸੂਰਜ ਚੜਿਆ ਆ। ਕੋਈ ਨਹੀਂ, ਜਦੋਂ ਮੈਂ ਵਿਹਲੀ ਹੋ ਗਈ ਨਾ ਕਰ ਦੂੰਗੀ ਚਾਹ। ਐਵੇਂ ਨਾ ਹੱਕਾਂ ਮਾਰੀ ਜਾਈ ਮੈਨੂੰ।
ਚਾਹ ਦੀ ਘੁੱਟੀ ਮੰਗੀ ਸੀ, 100 ਪੌੜੀਆਂ ਚੜ ਗਈ। ਜੇ ਮੇਰੇ 'ਚ ਹਿੰਮਤ ਹੋਵੇ ਆਪ ਹੀ ਕਰ ਲਾਂ ਘੁੱਟ, ਤੇਰਾ ਮੈਂ ਸਾਨ ਹੀ ਨਾ ਕਰਾਂ। ਚਾਹ ਦੀ ਘੁੱਟ ਨੂੰ ਵੀ ਐ ਚੜ ਕੇ ਚਾਰੇ ਚੱਕ ਕੇ ਪੈਂਦੀ ਐ। ਏ ਏ ਏ, ਉੱਠਿਆ ਕਿਹੜਾ ਜਾਂਦਾ ਹੈ, ਆਪ ਹੀ ਕੁੱਟ ਲਿਆਵਾਂ ਕਰਕੇ, ਖਬਰ ਸਰੀਰ ਹੀ ਬਣ ਜੇ ਚਾਹ ਦੀ ਘੁੱਟ ਨਾਲ। ਏ ਕੌਲਾ ਵੀ ਚੱਕ ਲਾਂ, ਕਿਹੜਾ ਚੰਦਰੀ ਨੇ ਮਾਂਜ ਕੇ ਦੇਣਾ, ਐਸੇ ਚ ਹੀ ਪਾ ਲਾਂ ਧੋ ਕੇ ਚਾਹ, ਖਬਰ ਕੋਈ ਸਰੀਰ ਬਣ ਜੇ। ਆਪ ਹੀ ਲਿਆਉਣੀ ਆ ਘੁੱਟ ਕਰਕੇ, ਕੋਈ ਘੁੱਟ ਪੀ ਲਾਂ। ਕੱਲ ਦੀ ਮਰਦੀ ਪਈ ਆਂ, ਕੁਛ ਨਹੀਂ ਅੰਦਰ ਗਿਆ, ਨਾ ਤੁਰਿਆ ਜਾਂਦਾ ਨਾ ਖੜਿਆ ਜਾਂਦਾ। ਆਏ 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 ਆਏ।
ਘੁੱਟ ਕਰ।
ਨਾ ਰਹੀ ਨਾ ਰਹੀ, ਆਖਿਆ ਤਾਂ ਹੈਗਾ ਸੀ ਮੈਨੂੰ ਕੰਮ ਨਿਬੇੜ ਲੈਣ ਦੇ, ਮੈਂ ਆਪੇ ਚਾਹ ਕਰ ਦੂੰਗੀ। ਪਤਾ ਨਹੀਂ ਇਹਦੇ ਅੰਦਰ ਕੀ ਇਹੋ ਜਿਹਾ, ਇਹਨੂੰ ਲੈ ਦੀ ਕੋਈ ਭੁੱਖ ਲੱਗਦੀ ਹੈਗੀ, ਚਾਹ ਚਾਹ ਲਾਈ ਰੱਖੂਗੀ। ਜਾ ਹੁਣ ਜਾ ਕੇ ਮੰਜੇ ਤੇ ਬਹਿ ਜਾ, ਪਾਤਾ ਗੰਦ।
ਚੱਲ ਪੁੱਤ ਲਿਆ ਦੇ ਜਦੋਂ ਲਿਆਉਣੀ ਹੋਈ।
ਚੱਲ ਪੁੱਤ ਲਿਆ ਦੀ, ਆਹ ਡਰਾਮੇਬਾਜ਼ ਤਾਂ ਬਥੇਰੀ ਆ। ਸੜਿਆ ਜਿਹਾ ਕੌਲਾ ਉਹਦਾ ਧਰਤਾ ਇੱਥੇ, ਹੱਥ ਧੋ ਲਾ ਮੈਂ ਤਾਂ। ਲਿਆ ਕੇ ਰਸੋਈ 'ਚ ਬਾੜ ਦੂ ਆਪਦਾ ਸੜਿਆ ਜਿਹਾ ਕੌਲਾ। ਚਾਹ ਚਾਹ ਲਾਈ ਰੱਖੂਗੀ, ਦਿੰਨੀ ਆ ਤੈਨੂੰ ਹੌਲਾ। ਪਹਿਲਾਂ ਮੈਂ ਆਪਦਾ ਕੰਮ ਨਿਬੇੜ ਲਾਂ, ਸਾਰੇ ਗੰਦ ਪਾ ਗਈ। ਉਹ ਦੇਖ ਲਾ, ਦੀਪੀ ਦੀ ਸੱਸ ਇੰਨੀ ਵਧੀਆ ਹੈਗੀ, ਨਾਲ ਸਾਰਾ ਕੰਮ ਕਰਾਉਂਦੀ ਆ। ਇੱਕ ਇਹ ਆ ਮੈਨੂੰ ਰੋਡੀ ਲੱਗੀ ਹੋਈ ਆ, ਮੰਜੇ ਦਾ ਖਹਿੜਾ ਹੀ ਨਹੀਂ ਛੱਡਦੀ ਹੈਗੀ, ਸਗੋਂ ਮੇਰੇ ਵੀ ਕੰਮ ਛਡਵਾ ਰੱਖੇ ਨੇ, ਕੁਛ ਨਹੀਂ ਕਰਨ ਦਿੰਦੀ ਹੈਗੀ। ਰੁਲ ਗਈ ਸੱਚੀ ਮੈਂ ਤਾਂ ਇੱਥੇ ਆ ਕੇ। ਬਹਿ ਜੇ ਵਿਚੋਲੇ ਦਾ ਬੇੜਾ, ਜਿਹੜੇ ਨੇ ਐ ਵੀ ਨਹੀਂ ਦੇਖਿਆ, ਸਾਰਾ ਦਿਨ ਗੰਦ 'ਚ ਹੱਥ ਰਹਿੰਦਾ, ਖੰਗਰਾਲਾਂ ਕਰ ਕਰ ਇਹਨੇ ਵਿਹੜਾ ਭਰ ਰੱਖਿਆ।
ਗੁਰਸ਼ਰਨ ਪੁੱਤ ਉਰੇ ਆ, ਗੁਰਸ਼ਰਨ ਮੈਨੂੰ ਪਾਣੀ ਦਾ ਗਲਾਸ ਦੇ ਕੇ ਜਾ।
ਦਾਦੀ, ਤੂੰ ਤਾਂ ਮੈਨੂੰ ਹੀ ਤਪਾਈ ਜਾਂਦੀ ਆ, ਮੈਂ ਤਾਂ ਆਪਦੇ ਦੋਸਤਾਂ ਨਾਲ ਖੇਡਣ ਆ ਨਾ।
ਪੁੱਤ ਪਾਣੀ ਮੰਗਿਆ ਸੀ, ਭੋਰਾ ਭੋਰਾ ਜਵਾਕ ਨਹੀਂ ਆਖੇ ਲੱਗਦੇ। ਪਾਣੀ ਮੰਗਿਆ ਸੀ, ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ। ਕਿੱਥੇ ਅੱਜ ਕੱਲ ਦੀ ਲਾਦ ਆਖੇ ਲੱਗਦੀ ਐ। ਪੈ ਮਨਾ ਦੇਖੀ ਜਾਊ, ਮੂੰਹ ਵਲੇਟ ਕੇ ਪੈ ਜਾ।
ਜੱਸੀ, ਰੋਟੀ ਪਾ ਦੇ, ਰੋਟੀ ਖਾ ਲਾ ਮੈਂ।
ਰੋਟੀ ਤਾਂ ਪਾ ਦਿੰਨੀ ਆ, ਮੈਂ ਤਾਂ ਪਹਿਲਾਂ ਸਾਰਾ ਘਰ ਦਾ ਕੰਮ ਮਸਾਂ ਨਿਬੇੜਿਆ। ਇੱਕ ਆ ਬੇਬੇ ਸਾਰਾ ਦਿਨ ਮੈਨੂੰ ਹੀ ਹੋਕਰੇ ਮਾਰੀ ਜਾਊਗੀ, ਕਿਹੜਾ ਕੋਈ ਕੰਮ ਨਿਬੇੜਨ ਦਿੰਦੀ ਆ। ਐਡਾ ਦਿਨ ਚੜ ਗਿਆ, ਰੋਟੀ ਪਾਣੀ ਤਾਂ ਨਾ ਮੈਂ ਤੁਹਾਨੂੰ ਫੇਰ ਖਵਾਉਂਗੀ। ਆ ਦੀਵਾਲੀ ਕਰਕੇ ਮੈਂ ਸਾਫ਼ ਸਫਾਈਆਂ ਜਿਹੀਆਂ ਕਰੀ ਜਾਂਦੀ ਆ। ਆ ਬੇਬੇ ਦਾ ਮੰਜਾ ਨਾ ਚੱਕ ਕੇ ਸਵਾਤ ਚ ਕਰ ਦਈਏ, 100 ਬੰਦਾ ਆਉਂਦਾ, ਸਾਰਾ ਦਿਨ ਇੱਥੇ ਖੰਗਰਾਲਾਂ ਖੰਗੀ ਜਾਂਦੀ ਆ, ਬੁਰਾ ਲੱਗਦਾ ਹੈਗਾ।
ਓਹੋ, ਅੰਦਰ ਕਾਹਤੋਂ ਕਰਨਾ? ਇੱਥੇ ਕੁਛ ਨਹੀਂ ਹੁੰਦਾਗਾ। ਬਾਹਰ ਪਈ ਤੈਨੂੰ ਕੀ ਕਹਿੰਦੀ ਹੈਗੀ?
ਲੈ ਮੈਨੂੰ ਕੀ ਕਹਿੰਦੀ ਆ, ਹੁਣ ਤੂੰ ਤਾਂ ਤੜਕੇ ਤੋਂ ਵਗ ਜਾਣਾ, ਰੋਟੀ ਪਾਣੀ ਖਾਣਾ ਆਉਣਾ ਘਰੇ, ਘਰੇ ਤਾਂ ਮੈਂ ਹੀ ਹੁੰਨੀ ਆ, ਕੋਈ ਗਵਾਂਢਣ ਆ ਜੇ ਅਗਲੀ ਕਹਿੰਦੀ ਆ, ਲੈ ਇਹਨਾਂ ਨੇ ਗੰਦ ਪਾ ਰੱਖਿਆ ਹੈਗਾ। ਚੱਲ ਮਰਜ਼ੀ ਕੀ ਆ, ਲੈ ਕਹਿ ਬੇਬੇ ਨੂੰ ਮਾੜਾ ਜਿਹਾ ਮੰਜਾ ਕਰੀਏ ਅੰਦਰ, ਇੱਕ ਪਾਸੇ ਹੋ ਜੂ।
ਦੇਖ ਲਾ, ਤੇਰੀ ਮਰਜ਼ੀ ਆ। ਬੇਬੇ। ਓਹੋ, ਮਾੜੀ ਜੀ ਖੜੀ ਆ, ਮੰਜਾ ਕਰਕੇ ਤੇਰਾ ਅੰਦਰ।
ਪੁੱਤ ਮੈਂ ਇੱਥੇ ਠੀਕ ਆ, ਮੈਨੂੰ ਇੱਥੇ ਸਾਹ ਸੌਖਾ ਆਉਂਦਾ, ਮੇਰਾ ਅੰਦਰ ਦਮ ਘੁੱਟਦਾ ਹੈਗਾ।
ਲੈ ਆ ਕਿ ਦਮ ਘੁੱਟਦਾ, ਲੈ ਭਲਾ ਐਂ ਦੱਸ ਕਿ ਤੂੰ ਕਿਧਰੇ ਨਹੀਂ ਮਰਦੀ ਹੈਗੀ।
ਚੱਲ ਕੋਈ ਨਹੀਂ।
ਮਰਨ ਤੋਂ ਤਾਂ ਸੱਚੀ ਬਾਹਲਾ ਡਰਦੀ ਆ, ਜਿਵੇਂ ਗੁੜ ਦੇ ਕੇ ਜਾਨ ਲਈ ਹੋਵੇ, ਕਿਧਰੇ ਨੀ ਤੈਨੂੰ ਕੁਛ ਹੁੰਦਾ। ਸਵਾਤ ਚ ਹੀ ਆ, ਦੱਸ ਤੈਨੂੰ ਕੋਈ ਘਰੋਂ ਬਾਹਰ ਕੱਢਣ ਲੱਗੇ ਆ ਅਸੀਂ। ਚੱਲ ਇਹ ਤਾਂ ਹੀ ਕਰੀ ਜਾਊਗੀ।
ਚੱਲ ਚੰਗਾ, ਹੋ ਖੜੀ ਬੇਬੇ, ਹੋ ਖੜੀ, ਆ ਜਾ,
ਲੈ ਬੇਬੇ ਹੋ ਖੜੀ, ਕਰੀਏ ਮੰਜਾ ਅੰਦਰ। ਸਾਰਾ ਦਿਨ ਹਾਏ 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 ਕਰੀ ਤਾਂ ਉਹੀ ਮਾੜੀ ਹੁੰਦੀ ਆ। ਆ ਲੈ ਲੈ ਦੀ ਹਾਏ ਨੇ ਤਾਂ ਹੀ ਤਾਂ ਘਰ ਵਿੱਚ ਬਰਕਤ ਨਹੀਂ ਹੈਗੀ।
ਆ ਜਾ ਅੰਦਰ ਆ ਜਾ।
ਮੈਂ ਤਾਂ ਸੱਚੀ ਦੁਖੀ ਹੋ ਗਈ।
ਉਹ ਜੱਗ ਜਾਈ ਕਰਨਾ।
ਧਰੇ ਆਓ ਜੀ, ਨਾਲੇ ਉਧਰ ਕੌਲਾ ਜਿਹਾ ਪਿਆ ਉਹ ਧਰੇ ਆਓ, ਮੈਂ ਨਹੀਂ ਹੱਥ ਲਾਉਂਦੀ ਹੁਣ, ਐਵੇਂ ਉਹ ਪਾਉਣੀ ਆ।
ਚੰਗਾ, ਤੂੰ ਰੋਟੀ ਪਾ ਲੈਣੇ, ਮੈਂ ਆਉਣਾ।
ਲੈ ਹੁਣ ਪੂਰੀ ਬੋਕਰ ਵੀ ਨਹੀਂ ਮਾਰਨ ਦਿੱਤੀ, ਸਾਰਾ ਦਿਨ ਨਾ ਬਸ ਮਾਂ ਪੁੱਤ ਆਪਦੇ ਹੀ ਨੀ ਇਹਨਾਂ ਤੋਂ ਤਾਂ ਲੋਟ ਆਉਂਦਾ।
ਪਾ ਦੇ ਰੋਟੀ ਹੁਣ, ਬੋਲੀ ਜਾਂਦੀ ਆ ਤੂੰ ਵੀ। ਬਾਤ ਹੋ ਕੇ ਆਉਣਾ।
ਡੈਡੀ, ਮੈਨੂੰ ਮੇਰੇ ਦੋਸਤ ਨਾ ਮਠਾਈ ਖਾਈ ਜਾਂਦੇ ਸੀਗੇ, ਮੈਨੂੰ ਵੀ ਲੱਡੂ ਲੁੱਡੂ ਲਿਆ ਦਿਓ।
ਪੁੱਤ ਅੱਜ ਤਾਂ ਆਪਾਂ ਕੰਮ ਚੱਲਿਆ, ਫੇਰ ਲਿਆ ਦੂੰ ਕਿਸੇ ਦਿਨ।
ਨਹੀਂ ਡੈਡੀ, ਮੈਨੂੰ ਲਿਆ ਕੇ ਦਿਓ।
ਚੱਲ ਕੋਈ ਗੱਲ ਨਹੀਂ, ਤੂੰ ਖੇਡ ਲੈ, ਮੈਂ ਆਉਂਦਾ ਹੋਇਆ ਲਿਆ ਦੂੰਗਾ। ਚੰਗਾ। ਹਾਂ ਗੁਰਸ਼ਰਨ, ਉਹ ਗੁਰਸ਼ਰਨ ਕਿੱਥੇ ਆ?
ਹਾਂ ਡੈਡੀ।
ਆ ਲੈ ਪੁੱਤ ਫੜ ਲੱਡੂਆਂ ਦਾ ਡੱਬਾ ਚੱਕ।
ਲੱਡੂ ਖਾਵਾਂਗੇ, ਲੱਡੂ ਖਾਵਾਂਗੇ।
ਮੈਨੂੰ ਲੱਗਦਾ ਨਾ ਜੀਤਾ ਲੱਡੂ ਲਿਆਇਆ। ਮੇਰਾ ਜੀ ਤਾਂ ਕਰਦਾ ਲੱਡੂ ਖਾਣ ਨੂੰ, ਕਿੰਨਾ ਚਿਰ ਹੋ ਗਿਆ ਨਾ ਕਦੇ ਲੱਡੂ, ਨਾ ਖੀਰ, ਨਾ ਪ੍ਰਸ਼ਾਦ। ਜਿਉਂਦੇ ਜੀਆਂ ਦਾ ਤਾਂ ਸਾਰੇ ਕਾਸੇ ਨੂੰ ਜੀ ਕਰਦਾ। ਗੁਰਸ਼ਰਨ ਨੂੰ ਹਾਕ ਮਾਰਦੇ ਆ ਜੇ ਲੱਡੂ ਦੇ ਜਾ। ਪੁੱਤ ਗੁਰਸ਼ਰਨ, ਮੈਨੂੰ ਥੋੜਾ ਜਿਹਾ ਲੱਡੂ ਦੇ ਜਾ।
ਹਾਂ ਦਾਦੀ, ਕੀ ਕਹਿੰਦੀ ਸੀ?
ਪੁੱਤ ਮੈਨੂੰ ਦੇ ਜਾ ਥੋੜਾ ਜਿਹਾ ਲੱਡੂ।
ਮੈਂ ਤਾਂ ਆਪ ਡੈਡੀ ਤੋਂ ਮਸਾਂ ਮੰਗਾਇਆ, ਮੰਮੀ ਤੋਂ ਲੈ ਲਓ।
ਇਹ ਕਿੱਥੇ ਦਿੰਦਾ ਲੱਡੂ, ਇਹ ਤਾਂ ਆਪ ਮਾਂ ਵਰਗਾ। ਮਨਾ ਆਪ ਹੀ ਜਾ ਰਸੋਈ ਚ ਖਾ, ਜੇ ਕੋਈ ਪਿਆ ਹੋਇਆ ਛੱਡਿਆ ਹੋਇਆ ਤਾਂ। ਉੱਥੇ ਹੀ ਜਾਂਦੀ ਹਾਂ ਹੌਲੀ ਹੌਲੀ, ਉੱਥੇ ਹੀ ਖਾ ਕੇ ਆਉਂਦੀ ਹਾਂ ਪੂਰਾ। ਹਾਏ, ਲੱਗਦਾ ਇੱਥੇ ਹੀ ਧਰੇ ਹੋਣਗੇ। ਪਏ ਨੇ ਹਲ ਤਾਂ ਬਾਬਾ, ਖਾ ਹੀ ਲੈਂਦੀ ਹਾਂ।
ਨੀ ਮੈਂ ਮਰ ਜਾ, ਮੈਂ ਮਰ ਜਾ, ਕੀ ਕਰਾਂ ਮੈਂ ਬੁੜੀ ਦਾ? ਨਾ ਤੈਨੂੰ ਸੰਗ ਤਾਂ ਨਹੀਂ ਆਉਂਦੀ? ਸਾਡੇ ਦਵਾਈਆਂ ਤੇ ਉਹੀ ਇੰਨੇ ਇੰਨੇ ਪੈਸੇ ਲਵਾਈ ਜਾਂਦੀ ਆ, ਆ ਘਰ ਖੁੰਗਲ ਕਰ ਲਿਆ ਤੇਰੇ ਪਿੱਛੇ, ਖੰਗ ਤਾਂ ਤੈਨੂੰ ਲੋਟ ਨਹੀਂ ਆਉਂਦੀ। ਲੱਡੂ ਖਾਣ ਨੂੰ ਦੱਸ ਤੈਨੂੰ ਕੀ ਹੋਇਆ? ਚੋਲਟੀ ਕਿਸੇ ਥਾਂ ਦੀ।
ਲੈ ਪੁੱਤ, ਨਹੀਂ ਖਾਂਦੀ,
ਇਹਦੇ 'ਚ ਨਾ ਧਰ, ਇੱਧਰ ਧਰ ਦੇ ਹੁਣ, ਹੱਥ ਜੇ ਲਾਤੇ ਹੈਗੇ। ਮਾੜੀ ਮੋਟੀ ਤਾਂ ਸੰਗ ਸ਼ਰਮ ਮੰਨ ਲਿਆ ਕਰ ਵੀ ਮੈਂ ਢਿੱਲੀ ਮੱਠੀ ਆ।
ਕੋਈ ਖਾਂਦੀ ਸੀ, ਕਿਹੜਾ ਖਾਣ ਦਿੰਨੀ ਐ।
ਇੱਕੋ ਹੀ ਖਾਂਦੀ ਸੀ, ਐ ਗੱਲਾਂ ਦੇ ਜਵਾਬ ਦੇਣੋਂ ਨਹੀਂ ਹਟਦੀ ਹੈਗੀ। ਐ ਥੋੜੀ ਆ ਵੀ ਚੁੱਪ ਕਰ ਜੂ, ਊਂ ਆ ਕਿ ਮੈਂ ਬਿਮਾਰ ਹੈਗੀ, ਕਰਦੀ ਕੀ ਹਾਲ ਹੈਗੀ। ਸੱਚੀ ਮੈਂ ਤਾਂ ਨਾ ਲੈ ਲਈ ਇਹਨਾਂ ਨੇ, ਕਿੱਥੇ ਰੋਡੀ ਲੱਗੀ ਐ, ਦੱਦ ਲਾਤੀ ਮੈਨੂੰ ਇੱਥੇ। ਲੈ ਸਾਰੇ ਲੱਡੂਆਂ 'ਚ ਹੱਥ ਜੇ ਪਾਤੇ ਹੈਗੇ, ਉਹੀ ਸੂਗ ਆਉਂਦੀ ਹੈਗੀ। ਚੱਲ ਸ਼ੁਕਰ ਮੁੰਡਾ ਖਾ ਗਿਆ, ਹੱਥ ਜੇ ਲਾ ਗਈ, ਹੱਟ ਪਰੇ ਇਹਨੂੰ।
ਦੁਖੀ ਹੋ ਗਈ ਸੱਚੀ, ਸਾਰਾ ਦਿਨ ਇਹਨਾਂ ਦਾ ਗੋਲਾ ਧੰਦਾ। ਕੀ ਕੰਨਾਂ ਦੇ ਟੱਬਰ 'ਚ ਕਿੱਥੇ ਫਸੀ ਆ ਮੈਂ। ਕੋਈ ਨਾ, ਇਹਨੂੰ ਹੁਣ ਵੜਨ ਦੇ ਰਸੋਈ 'ਚ, ਮੈਂ ਦੇਉਂ ਚੌਧਰ। ਆ ਜੀਭ ਦੇ ਸਵਾਦ ਤਾਂ ਛੱਡਦੀ ਨਹੀਂ ਹੈਗੀ, ਬੁੜੀ ਹੋ ਗਈ, ਇਹਦੇ ਜੀਭ ਦੇ ਸਵਾਦ ਨਾ ਗਏ। ਆਪ ਆ ਜੂਗੀ ਚੱਕ ਕੇ ਡਿਬਰਾ ਰਸੋਈ 'ਚ, ਉਹਦੇ ਚਾਹ ਅੱਜ ਲੱਡੂ। ਮਾੜਾ ਜਿਹਾ ਸੁਣ ਲੈ ਜਵਾਕ ਦੇ ਮੂੰਹੋਂ ਵੀ ਲੱਡੂ ਲਿਆਂਦੇ, ਐਡੀ ਇਹਦੀ ਜੀਭ ਲੂਤਦੀ ਹੈਗੀ। ਖਾਣ ਕੁੱਤੇ ਉਹ ਕਿ ਮੈਂ ਬਿਮਾਰ ਆ, ਡਰਾਮੇ ਕਰਦੀ ਆ, ਕਿਹੜੀ ਬਿਮਾਰ ਆ ਵੀ ਮੈਨੂੰ ਕੋਈ ਨਾਲ ਕੰਮ ਧੰਦਾ ਨਾ ਕਰਾਉਣਾ ਪੈ ਜੇ। ਮੈਂ ਤਾਂ ਤੇਰੇ ਊਈਂ ਨਹੀਂ ਹੱਥ ਲਵਾ ਕੇ ਰਾਜੀ ਕਿਸੇ ਕੰਮ ਤੇ, ਊਈਂ ਸੂਗ ਆਉਂਦੀ ਆ ਮੈਨੂੰ ਤਾਂ। ਆ ਵਧੀਆ ਬੈਠਕ ਜੀ ਚ ਮੰਜਾ ਕਰਤਾ ਨਹੀਂ, ਇੱਥੇ ਹੀ ਗੰਦ ਪਾ ਰੱਖਿਆ ਸੀਗਾ ਰਸੋਈ ਸਾਹਮਣੇ। ਜੈ ਖਾਣੇ ਦਾ ਊਈਂ ਰੋਟੀ ਖਾਣ ਨੂੰ ਜੀ ਨਹੀਂ ਸੀ ਕਰਦਾ। ਪਤਾ ਨਹੀਂ ਕਿੱਦੇ ਖਹਿੜਾ ਛੁੱਟੂ ਇਹਦੇ ਨਾਲੋਂ, ਨਾ ਮਰੇ ਨਾ ਖਹਿੜਾ ਛੁੱਟੇ।
ਬੇਬੇ, ਉਹ ਜੱਸੀ ਕੀ ਕਹੀ ਜਾਂਦੀ ਸੀ? ਹੈ ਬੇਬੇ, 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 ਜੱਸੀ, ਬੇਬੇ, ਜੱਸੀ, ਉਰੇ ਆ ਭੱਜ ਕੇ।
ਕੀ ਹੋ ਗਿਆ ਜੀ?
ਆ ਦੇਖੀ ਬੇਬੇ ਨੂੰ।
ਬੇਬੇ ਤਾਂ ਮਰ ਗਈ।
ਬੇਬੇ,
ਚੱਲ ਚੁੱਪ ਕਰੋ, ਚੱਲ ਮੈਂ ਨਾ ਚੁੰਨੀ ਜੀ ਬਦਲ ਆਵਾਂ, ਹੁਣ ਕੋਈ ਆ ਜਾਊਗਾ ਹਨਾ, ਨਾਲੇ ਐਵੇਂ ਨਾ ਬਾਹਲਾ ਰੋਈ ਜਾਓ।
ਬੇਬੇ,
ਬੇਬੇ ਤਾਂ ਵਿਚਾਰੀ ਪਹਿਲਾਂ ਹੀ ਔਖੀ ਸੀਗੀ। ਮੈਂ ਚੁੰਨੀ ਬਦਲ ਆਵਾਂ, ਚੁੰਨੀ ਜੀ ਬਦਲ ਆਵਾਂ।
ਬੇਬੇ, ਸਾਨੂੰ ਕਿਉਂ ਛੱਡ ਗਈ ਬੇਬੇ?
ਊਂ ਤਾਂ ਭੈਣੇ ਹਨਾ ਬਹੁਤ ਮਾੜਾ ਹੋਇਆ, ਬਜ਼ੁਰਗ ਤਾਂ ਘਰ ਦਾ ਜਿੰਦਾ ਹੁੰਦੇ ਨੇ।
ਘਰ ਦਾ ਜਿੰਦਾ ਤਾਂ ਹੈਗੇ ਤੀ ਭੈਣੇ, ਇਹ ਬੇਬੇ ਤਾਂ ਬਾਹਲੀ ਵਧੀਆ ਸੀ। ਜਿਹੜੀ ਦੀ ਨੂੰਹ ਆ ਨਾ, ਬਾਹਲੀ ਫਫੇ ਕੁੱਟਣੀ ਤੀਵੀਂ ਆ ਗਈ।
ਹੂੰ ਹੂੰ।
ਉਹ ਤਾਂ ਬਾਹਲੀ ਹਰਾਮਣ ਆ, ਮੇਰੀ ਤਾਂ ਆਉਣੀ ਜਾਣੀ ਸੀ ਇਹਨਾਂ ਦੇ ਘਰੇ, ਤੇ ਉਹ ਤਾਂ ਵਿਚਾਰਾ ਕੋਈ ਡਰਦਾ ਇਹਨਾਂ ਦੇ ਘਰੇ ਨਾ ਬਹੂ ਤੋਂ, ਪਤਾ ਲੈਣ ਨਹੀਂ ਸੀ ਜਾਂਦਾ ਇਹਨਾਂ ਦੇ ਘਰੇ।
ਅੱਛਾ।
ਬਾਹਲੀ ਚੰਦਰੀ ਆ।
ਅੱਛਾ ਅੱਛਾ ਅੱਛਾ।
ਹੂੰ।
ਬਸ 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 ਭਾਈ ਬਸ, ਚੁੱਪ ਕਰੋ। ਜੱਸੀ, ਕੀ ਗੱਲ ਹੋ ਗਈ ਬੇਬੇ ਬਾਹਲੀ ਢਿੱਲੀ ਹੋ ਗਈ ਸੀਗੀ?
ਨੀ ਭੈਣੇ ਢਿੱਲੀ ਕਿੱਥੇ, ਚੰਗੀ ਭਲੀ ਸੀਗੀ, ਮਾੜੀ ਮੋਟੀ ਖੰਘ ਖਾਂਸੀ ਜੀ ਤਾਂ ਚੱਲ ਉਹਨੂੰ ਰਹਿੰਦੀ ਸੀ। ਨਾਲੇ ਤੁਹਾਨੂੰ ਪਤਾ ਹੀ ਆ, ਮੈਂ ਤਾਂ ਬੇਬੇ ਨੂੰ ਕਦੇ ਚਾਅ ਨਹੀਂ ਲੱਗਣ ਦਿੱਤਾ ਸੀ, ਕਿਧਰੇ ਖਿਚੜੀ ਕਿਧਰੇ ਦਲੀਆ। ਮੈਂ ਤਾਂ ਸੱਚੀ ਪਹਿਲਾਂ ਰੋਟੀ ਪੱਕਦੀ ਪਹਿਲਾਂ ਬੇਬੇ ਨੂੰ ਫੜਾਉਂਦੀ। ਪੁੱਛਣਾ ਮੈਨੂੰ ਤਾਂ ਅੱਜ ਆਈ ਨਹੀਂ ਸੱਚ ਆਉਂਦਾ ਵੀ ਬੇਬੇ ਰਹੀ ਨਹੀਂ ਹੈਗੀ।
ਹਾਂ ਹਾਂ, ਐਂ ਤਾਂ ਜੱਸੀ ਪਤਾ ਹੀ ਆ ਸਾਨੂੰ ਤੂੰ ਕਿੰਨੀ ਸੇਵਾ ਕਰਦੀ ਸੀ ਬੇਬੇ ਦੀ। ਬਈ ਤੂੰ ਤਾਂ ਕੋਈ ਕਮੀ ਨਹੀਂ ਛੱਡੀਗੀ ਸੇਵਾ 'ਚ ਤਾਂ।
ਮੈਂ ਤਾਂ ਨਾਲੇ ਕੱਲੀ ਜਣੀ ਸੀ, ਕਦੇ ਨਹੀਂ ਮੈਂ ਤਾਂ ਐਂ ਆਖਿਆ ਸੀ, ਮੈਂ ਕਿਹਾ ਚੱਲ ਇਹ ਢਿੱਲੀ ਮੱਠੀ ਜੀ ਰਹਿੰਦੀ ਆ, ਸਾਰਾ ਕੰਮ ਆਪ ਕਰਦੀ।
ਚੱਲ ਕੋਈ ਨਹੀਂ, ਹੌਸਲਾ ਰੱਖ, ਚੁੱਪ ਕਰ ਜਾ।
ਦੇਖ ਲਾਲੀ, ਰੱਬ ਦਾ ਭਾਣਾ ਹੈ, ਜੋ ਆਇਆ ਇੱਕ ਦਿਨ ਉਹਨੇ ਜਾਣਾ ਹੀ ਹੈ।
ਰੱਬ ਦਾ ਭਾਣਾ ਕਿਉਂ? ਭੁੱਖੀ ਮਾਰਤੀ ਇਹਨੇ, ਖੇਖਣ ਕਰਦੀ ਐ, ਡੱਕਾ ਨਹੀਂ ਦਿੰਦੀ, ਸਾਰਾ ਕੰਮ ਕਰਾਉਂਦੀ ਸੀ ਉਹ ਤੋਂ ਇਹ।
ਅੱਛਾ ਯਾਰ।
ਹਾਂ।
ਨੀ ਬੇਬੇ।
ਦੇਖ ਲੈ ਨੀ ਕਿਵੇਂ ਖੇਖਣ ਕਰਦੀ ਐ ਫਫੇ ਕੁੱਟਣੀ। ਬੁੜੀ ਦੀ ਤਾਂ ਇਹਨੇ ਜਾਤ ਨਹੀਂ ਪੁੱਛੀ ਹੈਗੀ।
ਪਤਾ ਹੀ ਆ ਹੁਣ ਕੀ ਕੱਗੇ ਅੜ ਗਏ ਬੈਠੇ ਆ।
ਕੀ ਲੱਛਣ ਕਰਦੀ ਐ।
ਪਤਾ ਹੀ ਆ, ਪਤਾ ਹੀ।
ਦੇਖ ਲਓ ਜੀ, ਬੇਬੇ ਨਾਲ ਭਾਵੇਂ ਮੈਂ ਊਂ ਲੜਦੀ ਰਹਿੰਦੀ ਸੀ, ਮੈਂ ਨਾ ਬੋਲ ਵਿਗਿਆੜਾਂ ਤੇ ਤੇਰਾ ਹੁਣ ਮੇਰਾ ਚਿੱਤ ਨਹੀਂ ਲੱਗਦਾ ਘਰੇ, ਜਣੋ ਬੇਬੇ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ। ਨਾਲੇ ਲੜਨ ਵੜਨ ਦਾ ਕੀ ਹੈ ਜੀ, ਉਹੀ ਗੱਲ ਕਹਿੰਦੇ ਸੱਸ ਨੂੰ ਲੜੀਆਂ ਇੱਕੇ ਚੁੱਲ੍ਹੇ ਚੜੀਆਂ, ਕੀ ਲੜਾਈ ਹੁੰਦੀ ਹੈ ਸੱਸ ਨੂੰ ਉਹਦੀ। ਹੁਣ ਤਾਂ ਸੱਚੀ ਮੇਰੇ ਜਣੋ ਆਥਣੇ ਤਾਂ ਹੌਲ ਪੈਣ ਲੱਗ ਜਾਂਦੇ ਆ ਬੇਬੇ ਦੇ। ਤੇ ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਹੁਣ ਭੋਗ ਤੇ ਕਿਵੇਂ ਕਰਨਾ, ਰੋਟੀ ਪਾਣੀ ਦਾ ਕੋਈ ਰਾਇਵਾੜੀ ਕਰ ਲਈਏ ਆਪਾਂ।
ਕਰਨਾ ਕੀ ਆ, ਬਸ ਦਾਲ ਰੋਟੀ ਕਰ ਦਿਆਂਗੇ ਜਿਹੇ ਜੀ ਹੁੰਦੀ ਆ।
ਦਾਲ ਰੋਟੀ? ਪਹਿਲਾਂ ਦਾਲ ਰੋਟੀ ਕਰਦੇ ਆਪਾਂ ਚੰਗੇ ਲੱਗਾਂਗੇ? ਅਗਲਾ ਆਖੂਗਾ ਪੁੱਤ ਪੋਤਿਆਂ ਵਾਲੀ ਹੋ ਕੇ ਮੁੱਕੀ ਐ, ਲੈ ਦਾਲ ਰੋਟੀ ਕਰਤੀ। ਸੁੱਖ ਨਾਲ ਬੇਬੇ ਦੇ ਰੰਗ ਭਾਗ ਲੱਗੇ ਨੇ। ਮੈਂ ਤਾਂ ਕਹਿੰਨੀ ਆਪਾਂ ਮਟਰ ਪਨੀਰ ਤੇ ਜਲੇਬੀਆਂ ਜਲੂਬੀਆਂ ਕਰ ਲਈਏ। ਨਾਲੇ ਮੈਂ ਨਾ ਬੇਬੇ ਹੋਰਾਂ ਨੂੰ ਮੇਰੇ ਪਿੰਡ ਫੋਨ ਕਰਤਾ, ਮੈਂ ਕਿਹਾ ਬੇਬੇ ਤੁਹਾਨੂੰ ਤਾਂ ਹੁਣ ਛਾਂਪ ਆਊਗੀ, ਮੈਨੂੰ ਲਿਆਉਣਗੇ ਕਾਂਟੇ, ਹੁਣ ਅਗਲੇ ਦੋ ਟੂਮਾਂ ਲਿਆਉਣਗੇ। ਭਲਾ ਆਪਾਂ ਦਾਲ ਰੋਟੀ ਨਾਲ ਉਹਨਾਂ ਨੂੰ ਉਹ ਕਰਾਂਗੇ ਤੇ ਨਾਲੇ ਨਾਲ ਪਿੰਡ ਵਿਹੜਾ ਆਊਗਾ, ਅਗਲੇ ਕੀ ਕਹਿਣਗੇ ਵੀ ਦਾਲ ਰੋਟੀ ਕੀਤੀ ਹੈ ਇਹਨਾਂ ਨੇ। ਬੇਬੇ ਹੋਰਾਂ ਨਾਲ ਤਾਂ ਬਾਵਾ ਸ਼ਰੀਕਾ ਕਬੀਲਾ ਆਊਗਾ।
ਤੂੰ ਮੇਰੀ ਗੱਲ ਸੁਣ, ਜਿਹੇ ਜਿਹਾ ਆਪਣਾ ਹੈਗਾ ਦਾਲ ਰੋਟੀ ਨਾਲ ਸਰਦਾ ਸਾਰ ਲਾ। ਉਹਨੂੰ ਜਿਉਂਦੀ ਨੂੰ ਤਾਂ ਵਿਚਾਰੇ ਨੂੰ ਤੂੰ ਪਾਣੀ ਨਹੀਂ ਪੁੱਛਿਆ, ਹੁਣ ਤੂੰ ਜਲੇਬੀਆਂ ਭਾਲਦੀ ਐ।
ਬੂ ਮੈਂ ਮਰ ਜਾ, ਮੈਨੂੰ ਤਾਂ ਤੂੰ ਕਦੇ ਚੰਗੀ ਕਿਹਾ ਹੀ ਨਹੀਂ ਹੈਗਾ। ਮੈਂ ਤਾਂ ਮਾੜੀ ਹੀ ਰਹੀ ਸੱਚੀ ਤੇਰੇ ਵਾਸਤੇ। ਅੱਕੇ ਪਾਣੀ ਨਹੀਂ ਪੁੱਛਿਆ, ਕਿਉਂ ਨਹੀਂ ਪਾਣੀ ਪੁੱਛਿਆ? ਇੰਨੀ ਢਿੱਲੀ ਮੁੱਠੀ ਨੂੰ ਤਾਂ ਮੈਂ ਸਾਂਭਦੀ ਰਹੀ ਆ, ਆਪ ਤਾਂ ਤੂੰ ਘਰੇ ਹੀ ਨਹੀਂ ਸੀ ਵੜਦਾ ਹੈਗਾ। ਮੇਰਾ ਤਾਂ ਜੱਸ ਲੈਣੀ ਮਾੜਾ।
ਆਹੋ, ਹੁਣ ਤੇਰੀ ਸ਼ਰੀਕੇ 'ਚ ਨੱਕ ਨਹੀਂ ਰਹਿੰਦੀ ਹੈ।
ਬਸ ਜੀ, ਮੇਰੀ ਆਹ ਆਖਰੀ ਗੱਲ ਮੰਨ ਲਓ, ਮੇਰੀ ਸ਼ਰੀਕੇ 'ਚ ਨੱਕ ਰੱਖ ਦੋ। ਮੈਨੂੰ ਤਾਂ ਭਾਈ ਸ਼ਰਮ ਆਉਂਦੀ ਐ, ਐਂ ਤਾਂ ਨੱਕ ਹੀ ਨਹੀਂ ਰਹਿਣਾ। ਨਾਲੇ ਆਹ ਕੀ ਕਹਿਣਗੇ ਅਮਨ ਵਰਗੀਆਂ ਵੀ ਹੁਣ ਇਹਨਾਂ ਤੋਂ ਬੁੜੀ ਦੀ ਰੋਟੀ ਵੀ ਨਹੀਂ ਹੋਈ ਚੱਜ ਦੀ। ਐਡੇ ਤਾਂ ਨਹੀਂ ਆਪਾਂ ਗਿਰੇ ਹੋਏ, ਐਡੇ ਤਾਂ ਨਹੀਂ ਆਪਾਂ ਨੰਗ ਹੈਗੇ, ਇੱਕ ਦਿਨ ਤਾਂ 100-200 ਬੰਦੇ ਦੀ ਰੋਟੀ ਕਰ ਹੀ ਸਕਦੇ ਆ।
ਚੱਲ ਕੋਈ ਨਹੀਂ, ਪੁੱਛਦਾ ਆੜਤੀਏ ਨੂੰ ਪੈਸੇ ਫਿਰ, ਪੈਸੇ ਕਿਹੜਾ ਥੋੜੇ ਲੱਗਣਗੇ।
ਲੈ ਕਿੰਨੇ ਕੁ ਪੈਸੇ ਲੱਗ ਜਾਣਗੇ? ਨਾਲੇ ਜੀ ਆਪ ਹੀ ਖਾਣਾ, ਸ਼ਰੀਕੇ 'ਚ ਵੀ ਠੁੱਕ ਆਪਣੀ ਹੀ ਬਣੂਗੀ, ਕਿਸੇ ਹੋਰ ਦੀ ਨਹੀਂ ਬਣਦੀ। ਮੇਰੇ ਪੇਕਿਆਂ ਤੋਂ ਤਾਂ ਨਾਲੇ ਚਾਚੇ ਤਾਏ ਸਾਰਾ ਸ਼ਰੀਕਾ ਕਬੀਲਾ ਆਊਗਾ, ਮੇਰੀ ਫਿਰ ਕੀ ਰਹੂਗੀ ਉੱਥੇ?
ਪਤਾ ਹੀ ਆ ਪਿੰਡ 'ਚ ਤੇਰੀ ਕਿੰਨੀ ਕੁ ਹੈਗੀ ਆ ਰਹੀ ਉਹਦੇ ਨਾਲ, ਕੋਈ ਨਹੀਂ।
ਕੀ ਕਹੀ ਜਾਂਦੇ ਹੋ ਜੀ? ਮੈਨੂੰ ਤਾਂ ਸੁਣਦਾ ਨਹੀਂ ਜਾਂ ਤਾਂ ਮੈਨੂੰ
ਕੁਛ ਨਹੀਂ, ਕੋਈ ਗੱਲ ਨਹੀਂ, ਮੈਂ ਅੜਤ ਕੇ ਨਾ ਕਰਦਾ ਗੱਲ, ਪਕਾ ਲਾਂਗੇ ਜਲੇਬੀਆਂ ਪਕਾ ਲਾਂਗੇ।
ਗੱਲ ਨਹੀਂ ਕਰਨੀ, ਪੈਸੇ ਫੜ ਕੇ ਲਿਆਓ ਤੇ ਨਾਲੇ ਹਲਵਾਈ ਹਲਵੂਈ ਨੂੰ ਕਹਿ ਦੋ।
ਤੇ ਕਹਿ ਦਿੰਨਾ, ਤੇ ਫੁੱਲਾਂ ਦਾ ਹੀ ਕਰਨਾ ਬੇਬੇ ਦਾ।
ਫੁੱਲ ਵੀ ਹਰਿਦੁਆਰ ਪਾ ਕੇ ਆਵਾਂਗੇ, ਗੱਡੀ ਵੱਡੀ ਕਰਾ ਲਿਓ। ਨਾਲੇ ਤਾਂ ਮੇਰੇ ਪੇਕਿਆਂ ਤੋਂ ਜਾਣਗੇ, ਮੇਰੀ ਮਾਂ ਵਿਚਾਰੀ ਊਂ ਕਿਹੜਾ ਕਦੇ ਕਿਤੇ ਗਈ ਐ, ਬਹਾਨੇ ਨਾਲ ਵਿਚਾਰੀ ਉਹ ਤੀਰਥ ਤੇ ਮੱਥਾ ਟੇਕ ਕੇ ਆਊਗੀ, ਨਹਾ ਆਊਗੀ ਹਨਾ।
ਆਹੋ, ਬੇਬੇ ਨੇ ਮਰਨਾ ਸੀ, ਤੇਰੀ ਮਾਂ ਨੇ ਘੁੰਮਣਾ ਸੀ।
ਕੀ ਬੁੜ ਬੁੜ ਕਰੀ ਜਾਂਦਾ ਰਹਿਣਾ ਹੈ? ਕੋਈ ਦਿਲ ਦੀ ਘੁੰਡੀ ਖੋਲ ਲੈ ਜਾਂ ਤਾਂ ਮੈਨੂੰ ਸੁਣਾ ਕੇ ਗੱਲ ਕਰਿਆ ਕਰ।
ਬਸ ਕੁਛ ਨਹੀਂ, ਕੋਈ ਗੱਲ ਨਹੀਂ, ਪਾ ਆਵਾਂਗੇ ਫੁੱਲ ਵੀ।
ਹੋਰ ਨਾਲੇ ਬਹਾਨੇ ਨਾਲ ਆਪਾਂ ਨਹਾਏ ਧੋਏ ਆਵਾਂਗੇ, ਕੋਈ ਤੀਰਥ ਤੇ ਜਾ ਆਵਾਂਗੇ, ਊਂ ਕਿਹੜਾ ਜੈ ਖਾਣੇ ਦਾ ਜਾਇਆ ਜਾਂਦਾ, ਦਸਵਾਂ ਦਾ ਸੰਬੰਧ ਨਿਕਲ ਜੂ।
ਚੱਲ ਕੋਈ ਨਹੀਂ, ਮੈਂ ਅੜਤ ਕੇ ਨਾਲ ਗੱਲ ਕਰਦਾ, ਫਿਰ ਦੇਖਦਾ।
ਹੋਰ ਜਾ। ਆਏ ਨੀ ਮੈਂ ਤੇਰੀ ਜੇਬ ਤਾਂ ਹੌਲੀ ਕਰਾ ਕੇ ਛੱਡੂ। ਮਸਾਂ ਤਾਂ ਬੁੜੀ ਮਰੀ ਐ, ਮਸਾਂ ਤਾਂ ਮੇਰੇ ਦਿਨ ਸੌਖਿਆ ਆ। ਹੁਣ ਤਾਂ ਜੈ ਖਾਣੇ ਦਾ ਐ ਹੋ ਰਿਹਾ ਕਦੋਂ ਫੁੱਲ ਪੈਣ, ਕਦੋਂ ਕੰਮ ਨਿਬੜੇ। 10 ਦਿਨ ਖਰਾਬ ਹੋ ਗਏ, ਨਾ ਉੱਧਰ ਦੇ ਨਾ ਉੱਧਰ ਦੇ। ਦੀਪੀ, ਨੀ ਦੀਪੀ,
ਆ ਜਾ ਭੈਣੇ, ਨੰਗੇ ਆ।
ਨੀ ਲੰਘਣ ਦਾ ਟਾਈਮ ਮੇਰੇ ਕੋਲ ਕਿੱਥੇ ਆ? ਆ ਪ੍ਰਸ਼ਾਦ ਲੈ ਜਾ, ਮੈਂ ਹਲੇ ਕਈ ਘਰਾਂ ਦੇ ਦੇ ਕੇ ਆਉਣਾ ਪ੍ਰਸ਼ਾਦ।
ਆ ਜਾ ਭੈਣੇ, ਕੰਮ ਤਾਂ ਹੁੰਦੇ ਹੀ ਰਹਿਣਗੇ।
ਨਹੀਂ ਲੈ ਭੈਣੇ, ਮੈਂ ਤਾਂ ਪ੍ਰਸ਼ਾਦ ਦੇਣ ਆਈ ਸੀ, ਆ ਬੇਬੇ ਦੇ ਫੁੱਲ ਪਾਉਣ ਗਏ ਸੀ ਨਾ।
ਕਿੱਥੇ ਗਏ ਤੇ ਭੈਣੇ ਤੁਸੀਂ?
ਭੈਣੇ ਫੁੱਲ ਅਸੀਂ ਤਾਂ ਹਰਿਦੁਆਰ ਪਾ ਕੇ ਆਏ ਆ, ਪੂਰਾ 30,000 ਰੁਪਇਆ ਲੱਗ ਗਿਆ। ਨਾਲੇ ਤੈਨੂੰ ਪਤਾ ਬੇਬੇ ਸਾਡੀ ਸੁੱਖ ਨਾ ਪੁੱਤ ਪੋਤਿਆਂ ਵਾਲੀ ਹੋ ਕੇ ਮਰੀ ਐ, ਅਸੀਂ ਤਾਂ ਭੈਣੇ ਵੱਡਾ ਕੀਤਾ, ਤੁਹਾਨੂੰ ਪਤਾ ਹੀ ਐ ਭੋਗ ਤੇ ਕਿਸੇ ਚੀਜ਼ ਦੀ ਹੈਗੀ ਸੀ ਕਮੀ? ਚੰਗਾ ਮਟਰ ਪਨੀਰ, ਚੰਗੀਆਂ ਜਲੇਬੀਆਂ। ਨਾਲੇ ਭੈਣੇ ਐਂ ਹੁੰਦਾ ਆਪਦੇ ਸ਼ਰੀਕੇ ਕਬੀਲੇ ਨਹੀਂ ਖਾਣਾ ਹੁੰਦਾ, ਕਿਹੜਾ ਕਿਸੇ ਨੇ ਬਾਹਰ ਖਾਣਾ ਹੁੰਦਾ।
ਨਹੀਂ ਭੈਣੇ, ਮਰਿਆਂ ਤੋਂ ਤਾਂ ਚਾਹੇ ਕੁਛ ਮਰਜ਼ੀ ਕਰੀ ਜਾ, ਠੀਕ ਹੈ ਨਾ? ਚਾਹੇ ਜਲੇਬੀਆਂ ਪਕਾ, ਚਾਹੇ ਮਟਰ ਪਨੀਰ ਬਣਾ, ਚਾਹੇ ਚੌਲ ਬਣਾ, ਕੁਛ ਮਰਜ਼ੀ ਕਰ। ਜਦੋਂ ਤੁਸੀਂ ਨੇ ਜਿਉਂਦੇ ਜੀ ਉਹਦਾ ਕੁਛ ਨਾ ਕੀਤਾ, ਮਰੇ ਤੇ ਤਾਂ ਚਾਹੇ ਤੂੰ ਘਿਓ ਦੇ ਪੀਪੇ ਮਧਾਈ ਚੱਲ।
ਹਾਂ ਤਾਂ ਭੈਣੇ ਗੱਲ ਤੂੰ ਗਲਤ ਕਹਿਨੀ ਆ, ਮੈਂ ਤਾਂ ਮੇਰੀ ਸੱਸ ਨੂੰ ਬਥੇਰਾ ਸਾਂਭਿਆ, ਮੈਂ ਤਾਂ ਸਾਡੀ ਬੇਬੇ ਨੂੰ ਚਾਅ ਨਹੀਂ ਲੱਗਣ ਦਿੱਤਾ। ਜਦੋਂ ਰੋਟੀ ਪੱਕਦੀ ਪਹਿਲੀ ਰੋਟੀ ਸਾਡੀ ਬੇਬੇ ਦੀ ਹੁੰਦੀ ਸੀਗੀ। ਨਹੀਂ ਚੱਲ ਲਿਆ ਭਾਂਡਾ ਭੈਣੇ, ਪਾਵਾਂ ਪ੍ਰਸ਼ਾਦ, ਮੈਂ ਹੋਰ ਵੀ ਜਾਣਾ ਇੱਕ ਦੋ ਘਰਾਂ ਦੇ। ਦੇਖ ਤਾਂ ਸਹੀ, ਆਪ ਤਾਂ ਜਣਾ ਦੀ ਬਾਹਲਾ ਸਾਂਭਦੀ ਆ ਨਾ ਬੁੜੀ ਨੂੰ, ਆਪਦੇ ਪੀੜੇ ਥੱਲੇ ਤਾਂ ਸੋਟਾ ਨਹੀਂ ਮਾਰਦੀ, ਮੇਰੇ ਵਿੱਚ ਦੀ ਗੱਲਾਂ ਕੱਢਦੀ ਆ।
ਦੀਪੀ, ਨੀ ਭੈਣੇ ਦੀਪੀ, ਘਰੇ ਹੀ ਆ?
ਨਹੀਂ ਅਮਨ ਆ ਜਾ, ਲੰਘਿਆ ਲੰਘਿਆ।
ਜੱਸੀ ਬੈਠੀ ਐ ਕਿ?
ਆ ਜਾ ਆ ਜਾ, ਵਧੀਆ ਹੋਇਆ ਤੂੰ ਆ ਗਈ। ਆ ਜਾ ਆ ਜਾ ਅਮਨ, ਲੰਘਿਆ, ਵਧੀਆ ਹੋਇਆ ਤੂੰ ਆਪ ਹੀ ਇੱਥੇ ਆ ਗਈ, ਨਹੀਂ ਮੈਂ ਤਾਂ ਤੁਹਾਡੇ ਘਰੇ ਵੀ ਪ੍ਰਸ਼ਾਦ ਦੇਣ ਜਾਣਾ ਸੀਗਾ।
ਅੱਛਾ ਅੱਛਾ, ਹੋਰ ਭੈਣੇ ਬਾਈ ਤੇ ਜਵਾਕ ਠੀਕ ਆ ਆਪਣਾ?
ਨਹੀਂ ਸਾਰੇ ਵਧੀਆ ਭੈਣੇ, ਤੈਨੂੰ ਪਤਾ ਸਾਨੂੰ ਤਾਂ 10 ਦਿਨ ਹੋ ਗਏ ਉਲਝਣ ਨੂੰ, ਪਹਿਲਾਂ ਭੋਗ ਫਿਰ ਹੁਣ ਫੁੱਲ ਪਾ ਕੇ ਆਇਆ। ਫੁੱਲ ਕਿਹੜਾ ਸੀ ਨੇੜੇ ਤੇੜੇ ਪਾ ਕੇ ਆਇਆ। ਅਸੀਂ ਤਾਂ ਭੈਣੇ ਹਰਿਦੁਆਰ ਗਏ ਸੀਗੇ, ਪੂਰਾ 30-40 ਹਜ਼ਾਰ ਰੁਪਈਆ ਲੱਗ ਗਿਆ। ਤੇ ਚੱਲ ਤੇਰਾ ਵੀ ਪ੍ਰਸ਼ਾਦ ਇੱਥੇ ਹੀ ਪਾ ਦੂੰ ਹੁਣ ਮੈਂ।
ਹਾਂ ਹਾਂ, ਕੋਈ ਨਹੀਂ ਭੈਣੇ, ਕੋਈ ਨਹੀਂ।
ਲੈ ਭੈਣੇ।
ਆ ਦੀਪੀ, ਅਮਨ ਕਾ ਪ੍ਰਸ਼ਾਦ ਵੀ ਇੱਥੇ ਹੀ ਪਵਾ ਲਾ ਭੈਣੇ। ਹੁਣ ਮੈਂ ਨਾ ਇੱਕ ਦੋ ਘਰਾਂ ਦੇ ਹੋਰ ਜਾਣਾ, ਤੈਨੂੰ ਪਤਾ ਕੱਲੀ ਕਹਿ ਰਹੀ ਆ, ਕੱਲੇ ਬੰਦੇ ਦਾ ਤੈਨੂੰ ਪਤਾ ਹੀ ਆ, ਇੱਕ ਲੱਤ ਘਰੇ ਤੇ ਇੱਕ ਲੱਤ ਬਾਹਰ ਹਨਾ, ਉਹੀ ਗੱਲ ਹੋ ਜਾਂਦੀ ਆ। ਚੱਲ ਚੰਗਾ ਅਮਨ, ਮੈਂ ਜਾਣੀ ਆ। ਚੰਗਾ ਭੈਣੇ ਦੀਪੀ।
ਊਂ ਤਾਂ ਅੜਿਆ ਨੂੰ ਕੱਲੀ ਜਣੀ ਨੂੰ ਔਖਾ ਹੀ ਹੋ ਜਾਊਗਾ ਹੁਣ, ਹਨਾ?
ਕਾਹਦਾ ਭੈਣੇ ਔਖਾ? ਨਾ ਭੈਣੇ, ਇਹ ਤਾਂ ਬੁੜੀ ਨੂੰ ਜਮਾ ਨਹੀਂ ਸਾਂਭਦੀ ਸੀ। ਵਿਚਾਰੀ ਨੂੰ ਸਵਾਤ ਚ ਡੇਕ ਕੇ ਰੱਖਦੀ, ਸੜਿਆ ਜਿਹਾ ਮੰਜਾ, ਸੜਿਆ ਜਿਹਾ ਉੱਤੇ ਕੰਬਲ, ਨਾ ਤਾਂ ਉਹਨੂੰ ਪ੍ਰਸਾਦ ਚ ਪੱਖਾ ਲਾਉਂਦੇ ਸੀ, ਸਿਆਲ ਚ ਉਹਨੂੰ ਵਿਚਾਰੀ ਨੂੰ ਕੁਛ ਹੋਰ ਕੁਛ ਵੀ ਨਾ ਦਿੰਦੀ, ਐਂ ਰੱਖਦੀ
ਅੱਛਾ, ਐਡੀ ਮਾੜੀ ਹਾਲਤ ਸੀ ਕੁੜੇ ਬੇਬੇ ਦੀ?
ਬਰਾਂਡੇ ਚ ਪਾ ਕੇ। ਭੈਣੇ, ਮੁੰਡੇ ਨੂੰ ਵੀ ਨਹੀਂ ਆਖੇ ਲੱਗਣ ਦਿੰਦੀ ਸੀਗੀ।
ਅੜੇ ਵੇਖਣ ਨੂੰ ਤਾਂ ਨਹੀਂ ਲੱਗਦੀ ਜਮਾਂ ਵੀ ਵੀ ਐਂ ਕਰਦੀ ਹੋਊਗੀ।
ਨਾ ਨਾ ਭੈਣੇ, ਬਾਹਲੀ ਉਹ ਹੈ ਤਾਂ।
ਅੱਛਾ।
ਖਰਾਬ ਹੈਗੀ। ਮੈਂ ਇਹਨਾਂ ਦੇ ਆਉਂਦੀ ਜਾਂਦੀ ਰਹਿੰਦੀ ਆ। ਜਦੋਂ ਬੇਬੇ ਮੁੱਕੀ ਆ, ਬਥੇਰਾ ਰੁੱਕੇ ਮਾਰ ਮਾਰ ਰੋਂਦੀ ਸੀਗੀ, ਉਦੋਂ ਤਾਂ ਬਥੇਰਾ ਰੋਂਦੀ ਸੀ, ਹੁਣ ਉਹਨੂੰ ਕਹਿੰਦੀ ਆ ਵਧੀਆ ਮਰ ਗਈ।
ਫਿਰ ਮੈਨੂੰ ਲੱਗਦਾ ਉਹ ਡੀਡਰੇ ਲਾਉਂਦੀ ਹੋਊਗੀ।
ਐਂ ਕਰਦੀ ਆ ਇਹ। ਪਤੀ ਆ ਭੈਣੇ, ਅਸੀਂ ਪਿੰਡ 'ਚ ਹੀ ਰਹਿੰਦੇ ਆ, ਸਾਨੂੰ ਸਭ ਪਤਾ।
ਚੱਲ ਛੱਡ ਭੈਣੇ ਇਹਨਾਂ ਗੱਲਾਂ ਨੂੰ, ਮੈਂ ਘਰੇ ਜਾਨੀ ਆ, ਘਰੇ ਜਵਾਕ ਕੱਲੇ ਆ, ਐ ਨਹੀਂ ਪਤਾ ਉਹ ਜੁੰਡਮ ਜੁੰਡੀ ਹੋਈ ਜਾਂਦੇ ਹੋਣਗੇ। ਲੈ ਭੈਣੇ, ਮੈਨੂੰ ਪ੍ਰਸ਼ਾਦ ਪਾ ਦੇ, ਮੈਂ ਜਾਵਾਂ।
ਲੈ ਭੈਣੇ, ਮੈਂ ਤਾਂ ਕਿਸੇ ਦੀ ਚੁਗਲੀ ਕੀਤੀ ਨਹੀਂ ਹੈਗੀ। ਅੱਜ ਕੱਲ ਤਾਂ ਤੀਵੀਆਂ ਉਰੋਂ ਸੁਣ ਕੇ ਉਧਰ ਕਰ ਦਿੰਦੇ ਨੇ, ਉਧਰਲੀ ਸੁਣ ਕੇ ਉਧਰ ਕਰ ਦਿੰਦੀਆਂ ਨੇ। ਆਪਾਂ ਤਾਂ ਕਿਸੇ ਦੀ ਚੁਗਲੀ ਕਰਦੀਆਂ ਨਹੀਂ ਹੈਗੀਆਂ। ਨਾ ਭੈਣੇ, ਆਪਣਾ ਤਾਂ ਸਾਰਾ ਦਿਨ ਕੰਮਾਂ 'ਚ ਧਿਆਨ ਹੁੰਦਾ ਗਾ, ਆਪਾਂ ਨਹੀਂ ਕਿਸੇ ਦੀ ਚੁਗਲੀ ਕਰਦੇ।
ਜੱਸੀ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਵਾ, ਚੰਗਾ।
ਤੁਸੀਂ ਨਾ ਅੱਜ ਖੇਤ ਗੇੜਾ ਫੇਰ ਮਾਰ ਆਇਓ, ਅੱਜ ਨਾ ਹਲੇ ਘਰੇ ਹੀ ਰਹੋ। ਮੈਂ ਤਾਂ ਰੋਟੀ ਦੀ ਤਿਆਰੀ ਕਰੀ ਜਾਂਦੀ ਆ, ਆਪਾਂ ਰੋਟੀ ਖਵਾਉਣੀ ਆ।
ਕਿਹਨੂੰ?
ਲੈ ਅਕੇ ਕੀ ਨੂੰ ਭਲਾ, ਨਾਲੇ ਤਾਂ ਆਪਾਂ ਵੱਡੇ ਵਡੇਰਿਆਂ ਦੀ ਰੋਟੀ ਖਵਾਉਣੀ ਆ, ਨਾਲੇ ਹੁਣ ਆਪਾਂ ਆਪਣੀ ਬੇਬੇ ਦੀ ਰੋਟੀ ਨਹੀਂ ਖਵਾਉਣੀ ਭਲਾ? ਜੇ ਮਰ ਗਈ ਵਿਚਾਰੀ, ਰੋਟੀ ਤਾਂ ਖਵਾਉਣੀ ਹੀ ਪਊ ਬੇਬੇ ਦੀ ਆਪਾਂ ਨੂੰ।
ਮੇਰੀ ਗੱਲ ਸੁਣ, ਜਿਉਂਦੇ ਨੂੰ ਤੂੰ ਬੇਬੇ ਨੂੰ ਰੋਟੀ ਨਹੀਂ ਪੁੱਛੀ ਤੇ ਹੁਣ ਬੇਬੇ ਦੇ ਨਾਂ ਦੀ ਰੋਟੀ ਤੂੰ ਹੋਰਾਂ ਨੂੰ ਖਵਾਉਣ ਨੂੰ ਫਿਰਦੀ ਆ। ਇਹ ਮਾੜੀ ਮੋਟੀ ਸ਼ਰਮ ਤਾਂ ਤੈਨੂੰ ਆਉਂਦੀ ਨਹੀਂ ਨਾ? ਉਦੋਂ ਤਾਂ ਉਹਨੂੰ ਐ ਭੱਜ ਭੱਜ ਪੈਂਦੀ ਸੀ, ਖਾਉ ਵੱਢੂ ਕਰਦੀ ਸੀ, ਹੁਣ ਤੈਨੂੰ ਬੇਬੇ ਯਾਦ ਆ ਗਈ।
ਉਹ ਸਾਰੀ ਦੁਨੀਆ ਹੀ ਖਵਾਉਂਦੀ ਹੈ ਜੀ ਵੱਡੇ ਵਡੇਰਿਆਂ ਦੀ ਰੋਟੀ ਤਾਂ, ਮੈਂ ਕਿਹੜਾ ਕੱਲੀ ਖਵਾਉਣੀ ਆ? ਐਵੇਂ ਤੁਸੀਂ ਨਾ ਆਪਦੇ ਹੀ ਨਾ ਗਿਆਨ ਘੋਟੀ ਜਾਇਆ ਕਰੋ।
ਉਹ ਦੁਨੀਆ ਦੀ ਗੱਲ ਨਾ ਕਰ, ਦੁਨੀਆ ਤਾਂ ਆਪਦੇ ਮਾਪਿਓ ਨੂੰ, ਜਿਹੜੇ ਸਿਆਣੇ ਲੋਕ ਆ, ਰੱਬ ਮੰਨਦੇ ਆ, ਰੱਬ ਮੰਨ ਕੇ ਘਰੇ ਬਹਿ ਕੇ ਉਹਦੀ ਸੇਵਾ ਕਰਦੇ ਆ, ਤੇ ਜਿਹੜੇ ਤੇਰੇ ਵਰਗੇ ਹੁੰਦੇ ਆ ਨਾ, ਉਹ ਅਨਾਥ ਆਸ਼ਰਮ ਛੱਡੇ ਆਉਂਦੇ ਆ ਜਾ ਕੇ ਉਹਨਾਂ ਨੂੰ ਤੇ ਰੁਲਦੇ ਫਿਰਦੇ ਆ।
ਰੋਟੀ
ਜੇ ਐਡੀ ਸਿਆਣੀ ਹੁੰਦੀ ਤੂੰ, ਐਡੀ ਮਾਨਤਾ ਕਰਨ ਵਾਲੀ ਹੁੰਦੀ ਤੂੰ, ਆਪਦੇ ਮਾਪਿਓ ਨੂੰ ਇੱਥੇ ਘਰੇ ਬਹਾ ਕੇ ਰੋਟੀ ਖਵਾਉਂਦੀ। ਉਹਨੂੰ ਤੂੰ ਸੱਸ ਸਹੁਰੇ ਬਣਾ ਕੇ ਰੱਖਿਆ, ਕਦੇ ਮਾਂ ਸਮਝਿਆ? ਜੇ ਤੂੰ ਮਾਂ ਸਮਝਦੀ, ਉਹ ਵੀ ਤੈਨੂੰ ਧੀ ਸਮਝਦੀ।
ਗੱਲ ਤਾਂ ਤੁਹਾਡੀ ਠੀਕ ਆ ਜੀ, ਮੈਂ ਨਾ ਵਿਚਾਰੀ ਬੇਬੇ ਨਾਲ ਬਹੁਤ ਮਾੜੀ ਕਰਦੀ ਰਹੀ ਆ। ਹੁਣ ਤਾਂ ਮੈਨੂੰ ਵੀ ਮਹਿਸੂਸ ਹੁੰਦਾ ਮੈਂ ਉਹਨੂੰ ਕਦੇ ਨਾ ਚੱਜ ਨਾ ਬੋਲੀ। ਜਦੋਂ ਵਿਚਾਰੀ ਕੋਈ ਚੀਜ਼ ਮੰਗਦੀ, ਚਾਰੇ ਚੱਕ ਕੇ ਪੈ ਜਾਂਦੀ। ਕਦੇ ਕਦੇ ਤਾਂ ਮੈਂ ਕੱਲੀ ਜਣੀ ਆਪਦੇ ਆਪ ਨਾਲ ਗੱਲਾਂ ਕਰਦੀ ਆ ਵੀ ਬੇਬੇ ਨਾਲ ਮੈਂ ਐਂ ਕਾਹਤੋਂ ਕਰਦੀ ਸੀ ਵਿਚਾਰੀ ਨਾਲ।
ਜੇ ਉਦੋਂ ਵਧੀਆ ਰੱਖਦੀ ਨਾ ਬੇਬੇ ਨੂੰ, ਚੰਗੀ ਰੋਟੀ ਖਵਾਉਂਦੀ, ਉਹ 10 ਸਾਲ ਹੋਰ ਜਿਉਂਦੀ। ਉਹ ਤਾਂ ਇਸੇ ਫਿਕਰਾਂ 'ਚ ਹੀ ਮਰ ਗਈ ਕਿ ਮੇਰੀ ਜੂਨ ਤਾਂ ਗਈ ਨਾ।
ਫਿਰ ਹੁਣ ਬਸ ਰੋਟੀ ਆਪਾਂ ਖਵਾਉਂਦੇ ਨਹੀਂ ਜੀ।
ਨਾ ਤਾਂ ਤੂੰ ਚੰਗੀ ਨੂੰਹ ਬਣ ਸਕੀ ਤੇ ਨਾ ਮੈਂ ਚੰਗਾ ਪੁੱਤ। ਬਾਕੀ ਤੇਰੀ ਮਰਜ਼ੀ ਆ, ਖਵਾਉਣੀ ਆ ਰੋਟੀ ਤੂੰ ਜਿਹਨੂੰ ਮਰਜ਼ੀ ਖਵਾ ਲਾ।
ਗੱਲ ਤਾਂ ਇਹਨਾਂ ਦੀ ਠੀਕ ਹੈ, ਭਲਾ ਆਹ ਰੋਟੀ ਮਰੇ ਪਏ ਬੰਦੇ ਕੋਲੇ ਕਿਵੇਂ ਪਹੁੰਚ ਜਾਊਗੀ? ਮੈਂ ਵੀ ਅੱਜ ਦਿਮਾਗ ਹਿਲਾਇਆ, ਜਦੋਂ ਜਿਉਂਦੇ ਜੀ ਦੇ ਮੂੰਹ 'ਚ ਹੀ ਨਹੀਂ ਅਸੀਂ ਚਮਚਾ ਪਾਣੀ ਦਾ ਪਾ ਸਕਦੇ, ਤੇ ਹੁਣ ਰੋਟੀਆਂ ਖਵਾਉਣ ਦਾ ਕੀ ਫਾਇਦਾ? ਇਹੋ ਜਿਹਾ ਕਿਹੜਾ ਜਾਦੂ ਮੰਤਰ ਹੈ ਵੀ ਹੁਣ ਰੋਟੀ ਮਰੇ ਪਏ ਬੰਦੇ ਦੇ ਮੂੰਹ 'ਚ ਪੈ ਜੂਗੀ? ਹੁਣ ਤਾਂ ਪਛਤਾਵਾ ਹੀ ਰਹਿ ਗਿਆ ਪੱਲੇ, ਹੁਣ ਤਾਂ ਕੁਛ ਨਹੀਂ ਹੋ ਸਕਦਾ। ਪਰਮਾਤਮਾ ਮੈਨੂੰ ਮਾਫ ਕਰ ਦੇ, ਮੈਂ ਵਿਚਾਰੀ ਬੇਬੇ ਨਾਲ ਬਹੁਤ ਮਾੜੀ ਕੀਤੀ, ਬਸ ਮੈਨੂੰ ਮਾਫ ਕਰ ਦੇ ਪਰਮਾਤਮਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟਿਓ, ਅਸੀਂ ਇੱਕ ਵਧੀਆ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਅਤੇ ਇਹੋ ਜਿਹੀਆਂ ਸਾਡੀਆਂ ਹੋਰ ਸਟੋਰੀਆਂ ਦੇਖਣ ਲਈ ਸਾਡੇ ਪੇਜ ਅਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਫੋਲੋ ਜ਼ਰੂਰ ਕਰਨਾ।
Thank you ਜੀ ਸੋ ਮੱਚ।